ਤੁਸੀਂ ਸਾਰੇ ਚੰਡੀਗੜ੍ਹ ਦੇ ਸਾਡੇ ਮੀਡੀਆ ਸਾਥੀ ਮੀਡੀਆ ਕਾਦਮੀ ਟਾਈਮ ਕੱਢ ਕੇ ਆਇਓ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਤੁਹਾਡੇ ਤਾਂ ਹੀ ਇਹ ਕਹਿਣਾ ਚਾਹੁੰਦਾ ਸੀਗਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ ਪੰਜਾਬੀ ਦੇ ਕਿ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਉਹਦਾ ਮੱਜ਼ਬ ਕੀ ਆ ਉਹਦਾ ਧਰਮ ਕੀ ਆ ਇਹ ਗੱਲ ਸਾਡੇ ਲਈ ਕੋਈ ਮਿਹਨੇ ਦੀ ਦੱਸਦੀ ਸਾਡੀ ਸਰਕਾਰ ਲਈ ਇਹ ਗੱਲ ਮਿਹਨੇ ਦੱਸਦੀ ਕਿ ਕਿਸੇ ਵੀ ਪੰਜਾਬੀ ਦੇ ਉੱਤੇ ਜੇ ਕੋਈ ਫੈਦ ਹੁੰਦਾ ਕੋਈ ਫੈਦ ਹੁੰਦੀ ਆ ਕਿ ਪੰਜਾਬੀ ਦੀ ਕੋਈ ਗੈਂਗਸਟਰ ਬੱਥ ਕਰਦਾ ਕੋਈ ਗੋਲੀ ਚਲਾਉਂਦਾ ਹਰ ਇੱਕ ਨੂੰ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਊਗੀ ਚਾਰ ਪੰਜ ਦਿਨ ਪਹਿਲਾਂ ਆਰਐਸਐਸ ਦੇ ਫਾਜ਼ਿਲ ਕਾਦੇਵਤ ਨਵੀਨ ਅਰੋੜਾ ਜੀ ਜਿਹੜੇ ਆਰਐਸਐਸ ਦੇ ਇੱਕ ਲੀਡਰ ਦੇ ਬੇਟੇ ਸੀਗੇ ਉਨ੍ਹਾਂ ਦੀ ਗੈਂਗਸਟਰਾਂ ਵੱਲੋਂ ਹੱਤਿਆ ਕਰ ਦਿੱਤੀ ਗਈ ਗੋਲੀ ਮਾਰ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਗੱਲ ਨੂੰ ਬਹੁਤ ਸੀਰੀਅਸ ਲਿਆ ਔਰ ਪੁਲਿਸ ਅਫਸਰਾਂ ਨੂੰ ਹੁਕਮ ਦਿੱਤੇ ਕਿ ਕੁਝ ਵੀ ਹੋਵੇ ਕਾਤਲਾਂ ਨੂੰ ਜਿਹੜਾ ਗ੍ਰਫਤਾਰ ਕੀਤਾ ਜਾਵੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤੇ 4-5 ਦਿਨ ਦੇ ਵਿੱਚ ਹੀ ਸਾਡੇ ਪੰਜਾਬ ਪੁਲਿਸ ਦੇ ਬਹਾਦਰ ਜਵਾਨਾਂ ਨੇ ਅੱਜ ਸਵੇਰੇ ਜਿਹੜਾ ਬਾਦਲ ਨਾਂ ਦੇ ਉਸ ਗੈਸਟਰ ਨੂੰ ਜਿਹੜਾ ਟਾਇਟਰੀ ਕੀਤਾ ਜਿਹੜਾ ਜਿਹਨੇ ਫਾਜ਼ਲ ਕਦੇ ਵਿੱਚ ਫਾਇਰਿੰਗ ਕੀਤੀ ਸੀਗੀ ਜਿਹੜਾ ਅਰੋੜਾ ਜੀ ਦੇ ਨਵੀਂ ਅਰੋੜਾ ਜੀ ਦਾ ਕਾਤਲ ਸੀਗਾ ਉਹਨੂੰ 5 ਦਿਨਾਂ ਦੇ ਵਿੱਚ ਹੀ ਪੁਲਿਸ ਨੇ ਟਾਟੇ ਦੀ ਜਿਹੜਾ ਉਹ ਕਰ ਦਿੱਤਾ ਜਿਸਤਾ ਮੈਂ ਕਿਹਾ ਕਿ ਸਾਡੇ ਲਈ ਪੰਜਾਬ ਅੱਗੇ ਸਾਡੇ ਵਾਸਤੇ ਪੰਜਾਬੀ ਅੱਗੇ ਨੇ ਪੰਜਾਬ ਦੀ ਸਰਕਾਰ ਵਕਾਫ ਦੀ ਰਾਜਨੀਤੀ ਕਰਦੀ ਹੈ ਇਸ ਕਰਕੇ ਵਕਾਫ ਦੀ ਰਾਜਨੀਤੀ ਦੇ ਵਿੱਚ ਜਿਹੜਾ ਵੀ ਬੰਦਾ ਰੋੜਾ ਜਿਹੜਾ ਅਟਕਾਉਣ ਦੀ ਕੋਸ਼ਿਸ਼ ਕਰੂਗਾ ਜਿਹੜਾ ਵੀ ਵਿਅਕਤੀ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਨਾਲ ਸਾਡੀ ਸਰਕਾਰ ਸਾਡੀ ਪੁਲਿਸ ਨਜਿੱਠਣ ਲਈ ਬਿਲਕੁਲ ਤਿਆਰ ਬਤਿਆਰ ਹੈ ਔਰ ਜਿੰਨਾ ਚਿਰ ਤੱਕ ਪੰਜਾਬ ਗੈਂਗਸਟਰ ਮੁਕਤ ਨਹੀਂ ਹੋ ਜਾਂਦਾ ਉਨਾ ਚਿਰ ਤੱਕ ਇਹ ਜਿਹੜੀ ਸਾਡੀ ਜੰਗ ਹੈ ਇਹ ਜਾਰੀ ਰਹੂਗੀ ਅਸੀਂ ਜਿੱਦਾਂ ਨਸ਼ੇ ਦੇ ਮਾਮਲੇ ਦੇ ਵਿੱਚ ਡਰ ਡਰਗ ਡੀਲਰਾਂ ਦੇ ਖਿਲਾਫ ਵੱਡੀ ਮੇਮਚੂਦੂ ਕੀਤੀ ਅੱਜ ਵੀ ਉਹ ਮੇਮ ਜਾਦੀ ਆ ਉਹਦੇ ਬੜੇ ਵਧੀਆ ਰਿਜ਼ਲਟ ਆਏ ਇਸੇ ਤਰ੍ਹਾਂ ਅਸੀਂ ਹੁਣ ਗੈਂਗਸਟਰਾਂ ਦੇ ਖਿਲਾਫ ਲੱਗੇ ਆਂ ਔਰ ਗੈਂਗਸਟਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਕੇ ਪੰਜਾਬੀ ਦੇ ਉੱਤੇ ਗੋਲੀ ਚਲਾਓਗੇ ਤੇ ਕਾਨੂੰਨ ਤੁਹਾਡੇ ਖਿਲਾਫ ਸਖਤ ਕਾਰਵਾਈ ਕਰੂਗਾ ਤੁਹਾਨੂੰ ਜੇਲਾਂ ਦੀਆਂ ਸਲਾਖਾਂ ਦੇ ਪਿੱਛੇ ਜੇਲਾ ਸੁੱਟਿਆ ਜਾਊਗਾ ਉਹ ਜਿੱਦਾਂ ਤੁਸੀਂ ਮੁਕਾਬਲੇ ਕਰਦੇ ਹੋ ਇਹਨਾਂ ਮੁਕਾਬਲਿਆਂ ਵਿੱਚ ਤੁਹਾਨੂੰ ਟੈਰ ਟੇਰੀ ਵੀ ਕੀਤਾ ਜਾਊਗਾ ਜਿੱਦਾਂ ਅੱਜ ਬਾਦਲ ਗੈਂਗਸਟਰ ਨੂੰ ਜਿਹੜਾ ਸਾਡੀ ਪੁਲਿਸ ਨੇ ਟੈਰ ਟੇਰੀ ਜਿਹੜਾ ਕੀਤਾ ਇਸ ਕਰਕੇ ਕਿਉਂਕਿ ਪੰਜਾਬ ਬਹੁਤ ਸਾਲਾਂ ਬਾਅਦ ਮਸਾਹੀ ਵਿਕਾਸ ਦੀ ਅਲੀਅਤ ਆ ਇਸ ਕਰਕੇ ਅਸੀਂ ਕਿਸੇ ਨੂੰ ਵੀ ਪੰਜਾਬ ਦੇ ਸਵਕਾਸ ਦੀਆਂ ਲੀਆਂ ਵਿੱਚ ਜਿਹੜਾ ਉਹ ਅਰੋੜਾ ਵੀ ਬਣ ਦੇਵਾਂਗੇ ਹਰ ਤਰ੍ਹਾਂ ਪੰਜਾਬ ਦਾ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਹੈ ਉਹਨੂੰ ਕਾਇਮ ਰੱਖਾਂਗੇ ਔਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਜਿਹੜਾ ਉਹ ਲਾਗੂ ਰਹੂਗਾ ਔਰ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕਰਾਂਗੇ ਇਹ ਮੈਂ ਤੁਹਾਡੇ ਵਾਂਹੀਂ ਮੈਸੇਜ ਦੇਣਾ ਚਾਹੁੰਦਾ ਗੈਂਗਸਟਰ ਨੂੰ ਕਿ ਪਹਿਲਾਂ ਵੀ ਕਿਹਾ ਹੋਰ ਵੀ ਕਿਹਾ ਪਿਛਲੇ 8 ਦਿਨ ਦੀ ਤੁਸੀਂ ਰਿਪੋਰਟਾਂ ਦੇਖ ਲਓ ਸਾਡੀ ਪੁਲਿਸ ਨੇ ਜਿੰਨਾ ਕੰਮ ਕੀਤਾ ਹੈ ਜਿੰਨਾ ਵਧੀਆ ਸਾਡੇ ਬਹਾਦਰ ਪੁਲਿਸ ਜਵਾਨਾਂ ਨੇ ਕੰਮ ਕੀਤਾ ਹੈ ਅੱਜ ਵੀ ਇੱਕ ਪੁਲਿਸ ਮੁਲਾਜ਼ਮ ਜਿਹੜਾ ਜ਼ਖਮੀ ਹੋਇਆ ਇਸ ਕਰਕੇ ਅਸੀਂ ਜਿੰਨਾ ਪਿਛਲੇ 8 ਦਿਨ ਦੇ ਵਿੱਚ ਜਿੰਨਾ 8 ਦਿਨ ਦੇ ਵਿੱਚ ਜਿਹੜਾ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਉਹਦਾ ਰਿਜ਼ਲਟ ਹੈ ਕਿ ਕਈ ਗੈਂਗਸਟਰ ਜਿਹੜੇ ਮਾਰੇ ਗਏ ਆ ਕਈ ਜ਼ਖਮੀ ਹੋਏ ਆ ਕਈ ਫੜ ਕੇ ਜੜਿਆ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ ਸੋ ਮੈਂ ਕਹਿਣਾ ਚਾਹੁੰਦਾ ਕਿ ਅੱਜ ਵੀ ਤੁਹਾਨੂੰ ਇਹ ਮੌਕਾ ਕਿ ਤੁਸੀਂ ਮੁੱਖ ਤਾਰਾ ਚਾਜੋ ਚੰਗੇ ਰਹੋਗੇ ਪੰਜਾਬ ਛੱਡ ਜੋ ਹੋਰ ਚੰਗੇ ਰਹੋਗੇ ਪਰ ਇਹ ਕਦੀ ਨਾ ਭੁੱਲਿਓ ਕਿ ਤੁਸੀਂ ਗੋਲੀ ਚਲਾ ਕੇ ਪੰਜਾਬ ਤੋਂ ਬਾਹਰ ਜਾ ਕੇ ਵੱਜੋਗੇ ਪੱਜੇ ਨਹੀਂ ਦੇਵਾਂਗੇ ਤੁਹਾਨੂੰ ਭਾਵੇਂ ਜੋ ਮਰਜ਼ੀ ਹੋ ਜੇ ਜਿਹੜਾ ਵੀ ਗੋਲੀ ਚਲਾਊਗਾ ਉਹਨੂੰ ਜਵਾਬ ਜਿਹੜਾ ਪੂਰਾ ਠੋਕ ਕੇ ਦੇਵਾਂਗੇ ਕਾਨੂੰਨ ਦਾ ਰਾਹ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਕਰਕੇ ਵਾਂਗੇ ਭਾਵੇਂ ਜੋ ਮਰਜ਼ੀ ਹੋ ਜੇ ਇਹ ਮੈਂ ਤੁਹਾਡੇ ਰਾਈ ਮੀਡੀਆ ਕਜ਼ਮੀਆ ਦੇ ਰਾਈ ਜਿਹੜਾ ਇਹਨਾਂ ਅਨਸਾਨੂੰ ਸਮਾਜ ਵਿਰੋਧੀ ਤੱਤਾਂ ਨੂੰ ਇਹਨਾਂ ਬਦਮਾਸ਼ਾਂ ਨੂੰ ਜਿਹੜਾ ਉਹ ਮੈਸੇਜ ਜਿਹੜਾ ਦੇਣਾ ਚਾਹੁੰਦਾ ਸੀ ਤਾਂ ਤੁਹਾਨੂੰ ਜਿਹੜਾ ਅੱਜ ਜਿਹੜਾ ਥੋੜੇ ਟਾਈਮ ਦੇ ਵਿੱਚ ਹੀ ਜਿਹੜਾ ਸੱਧਿਆ ਗਿਆ ਸੀਗਾ ਜੇ ਤੁਹਾਡਾ ਕੋਈ ਸਵਾਲ ਹੈ ਉਹ ਤੁਸੀਂ ਕਰ ਸਕਦੇ ਹੋ ਧੰਨਵਾਦ ਸਾਬ ਮੈਂ ਤਾਂ ਸੀ ਰਾਜਾ